ਦੇ ਵਿੱਚੋਂ ਆ ਤਰਾਜੋ ਬਸਤਾਂ ਵਬਾਈਨ ਰਿਮੋਟ ਕੰਟਰੋਲ ਆ ਜਿੱਦਾ ਮਿਲਿਆ ਬਾਅਦ ਚੋਤਾ ਲੱਗਦਾ ਸਾਰੇ ਸੋਸ਼ੇ ਉਹਨਾਂ ਨੇ ਆਪ ਹੀ ਰੱਖ ਕੇ ਕੀਤਾ ਵਾ ਅੰਦਰ ਇੱਕ ਸੂਈ ਤੱਕ ਨਹੀਂ ਜਾਣ ਦਿੰਦੇ ਤਿੰਨ ਵਾਰੀ ਸਾਡੀ ਤਲਾਸ਼ੀ ਹੁੰਦੀ ਜਦੋਂ ਅਸੀਂ ਮੁਲਾਕਾਤ ਤੇ ਜਾਂਦੇ ਆ ਉਹ ਸਾਰਾ ਨੇ ਉਹਨਾਂ ਨੇ ਆਪ ਹੀ ਰੱਖ ਕੇ ਕਿਉਂਕਿ ਐਨਐਸਏ ਖਤਮ ਹੋਣ ਵਾਲੀ ਇਹਨਾਂ ਦਾ ਕੋਈ ਹੋਰ ਪਲਾਨ ਹੈ ਤੇ ਉਹ ਆਪ ਹੀ ਸਾਰਾ ਸਮਾਨ ਰੱਖ ਕੇ ਤੋਂ ਉੱਥੇ ਆਪ ਹੀ ਫੋਟੋ ਖਿੱਚ ਕਰੇ ਪਰਿਵਾਰ ਦੀ ਫੋਨ ਤੇ ਗੱਲਬਾਤ ਨਹੀਂ ਕਰਵਾਈ ਜਾ ਰਹੀ ਕੱਲ ਥੋੜੀ ਜੀ ਗੱਲਬਾਤ ਹੋਈ ਸੀ ਜਦੋਂ ਭਾਈ ਸਾਹਿਬ ਦੀ ਰਿਕਾਰਡਿੰਗ ਆਈ ਆ ਉਹਨਾਂ ਨੇ ਦੱਸਿਆ ਕਿ ਇਹ ਭੁਖੜਤਾਲ ਦੇ ਦੋ ਤਿੰਨ ਜਾਣੇ ਵਿੱਚ ਜ਼ਿਆਦਾ ਸੀਰੀਅਸ ਵੀ ਆ ਤੇ ਉਹ ਹੁਣ ਤਾਂ ਹੀ ਇਹਨਾਂ ਨੂੰ ਮੰਗਵੱਟਾ ਦਿੱਤਾ ਵਾ ਹੁਣ ਵੇਖੋ ਇਹਨਾਂ ਦਾ ਕੱਲ ਤੱਕ ਫੈਸਲਾ ਹੀ ਲੈਨੇ ਆ ਵੀ ਇਹ ਕੀ ਕਰਦੇ ਭਾਈ ਸਾਹਿਬ ਨੇ ਕਿਹਾ ਕਿ ਮੈਨੂੰ ਪੰਜਾਬ ਕਿਸੇ ਵੀ ਜੇਲ੍ਹ ਵਿੱਚ ਸ਼ਿਫਟ ਕੀਤਾ ਜਾਵੇ ਸਾਨੂੰ ਸਾਨੂੰ ਇੱਥੇ ਖਤਰਾ ਵਾ ਅਸੀਂ ਫੇਰ ਹੀ ਅੰਨ ਪਾਣੀ ਛਕਾਂਗੇ ਜਦੋਂ ਹਨ ਪੰਜਾਬ ਦੀ ਕਿਸੇ ਜੇਲ੍ਹ ਵਿੱਚ ਸ਼ਿਫਟ ਕੀਤਾ ਜਾਵੇ ਤੁਹਾਡਾ ਸਾਥ ਨਹੀਂ ਦੀ ਤੁਹਾਡੀ ਮੰਗ ਨਹੀਂ ਮੰਦੀ ਤਾਂ ਅਸੀਂ ਵੀ ਭੁਖੜ ਫੇਰ ਅਸੀਂ ਭੁਖੜਤਾਲ ਤੇ ਬੈਠਾਂਗੇ ਸਾਰੀ ਸੰਗਤ ਨੂੰ ਕਾਲ ਦਵਾਂਗੇ ਫੇਰ ਅਜੇ ਕੋਈ ਨਹੀਂ ਆਇਆ ਦੇਖੋ ਦੂਜੀ ਹੱਡੇ ਨਾਲ ਬਠੇ ਰਹੀ ਹੈ ਜਥੇਬੰਦੀਆਂ ਅਸੀਂ ਆਪਣੀ ਮਤਲਬ ਕਿ ਕਾਲ ਦਵਾਂਗੇ ਕੱਲ ਤੱਕ ਇਹਨਾਂ ਦਾ ਫੈਸਲੇ ਦੀ ਵੇਟ ਕਰਦੇ ਆ ਫਿਰ ਅਸੀਂ ਵੀ ਭੁੱਖ ਹੜਤਾਲ ਤੇ ਬਹਿ ਜਾਵਾਂਗੇ ਡੀਸੀ ਸਾਹਿਬ ਨੇ ਕੀ ਕਿਹਾ ਛੋਣੂ ਡੀਸੀ ਸਾਹਿਬ ਨੇ ਕਿਹਾ ਵੀ ਮੈਂ ਕਰਦਾ ਹਾਂ ਜਿੰਨੀ ਵੀ ਹੱਦ ਕੋ ਹੋ ਸਕਦੀ ਵਾਤ ਵੱਧ ਕੋਸ਼ਿਸ਼ ਕਰਦੇ ਕੱਲ ਤੱਕ ਤਨ ਦੇਣੇ ਇਹਦਾ ਜਲਦ ਉਹਨਾਂ ਨੇ ਡੀਸੀ ਸਾਹਿਬ ਨੇ ਇਹ ਕਿਹਾ ਕਿ ਵਿਦਨ 1 ਆਵਰ ਜੋ ਵੀ ਤੁਹਾਡੀ ਡਿਮਾਂਡ ਆ ਇਹ ਮੈਂ ਉੱਪਰ ਸੈਕਟਰੀ ਹੋਮ ਨੂੰ ਪਹੁੰਚਾ ਦਿਆਂਗਾ ਕਾਰਵਾਈ ਸਰਕਾਰ ਨੇ ਕਰਨੀ ਹੈ ਮੈਂ ਸਫਾਰਿਸ਼ ਕਰਾਂਗਾ ਕਿ ਹਾਲਾਤ ਵਿਗੜ ਸਕਦੇ ਆ ਇਹ ਡੀਸੀ ਸਾਹਿਬ ਜੀ ਪਰ ਤੁਹਾਡੇ ਰਾਈ ਤੁਹਾਡੇ ਰਾਈ ਪਰਿਵਾਰ ਇਹ ਕਹਿਣਾ ਚਾਹੁੰਦਾ ਹੈ ਕਿ ਜਿਹੜਾ ਭਗਵਾਨ ਦਮਾਨ ਦੀ ਗਵਰਨਮੈਂਟ ਹੈ ਅਸੀਂ ਉਹਨੂੰ ਵੀ ਅੱਜ ਡੀਸੀ ਸਾਹਿਬ ਦੀ ਕੋਠੀ ਦੇ ਵਿੱਚੋਂ ਇੱਕ ਮੈਸੇਜ ਦੇਣਾ ਚਾਹੁੰਦੇ ਆ ਕਿ ਜਦੋਂ ਇਲੈਕਸ਼ਨਾਂ ਸਿਰ ਤੇ ਆਉਂਦੀਆਂ ਆ ਉਦੋਂ ਹੀ ਪਲਵਾਮਾ ਹੁੰਦਾ ਹੈ ਉਦੋਂ ਹੀ ਸਾਰੀਆਂ ਸਟ੍ਰੈਟਜੀ ਰਚੀ ਜਾਂਦੀ ਹੈ ਕੇਂਦਰ ਜਿਹੜਾ ਹੈ ਉਹ ਉਸ ਦਿਬੜੂਗੜ੍ਹ ਦੀ ਜੇਲ੍ਹ ਦੇ ਵਿੱਚ ਅੱਜ ਤੱਕ ਕਿਸੇ ਦੇ ਬਾਥਰੂਮ ਦੇ ਵਿੱਚ ਕੈਮਰੇ ਨਹੀਂ ਲਾਏ ਇਕੱਲੇ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਦੇ ਕੈਮਰੇ ਲਾ ਕੇ ਕੀ ਸਟਰੈਟਜੀ ਰਚ ਰਿਆ ਹੈ ਕੀ ਇੱਕ ਸਟੇਜ ਨੈਰੇਟਿਵ ਸਿਰਜ ਰਹੀ ਹੈ ਉਹਦਾ ਮਤਲਬ ਇਹ ਹੈ ਕਿ ਜਦੋਂ ਐਨਐਸਏ ਖਤਮ ਹੋਊਗੀ ਜਾਂ ਤਾਂ ਇੱਕ ਨਵਾਂ ਕੇਸ ਬਣਾ ਕੇ ਇਹਨਾਂ ਨੂੰ ਇੱਥੇ ਦਿਬੜੂਗੜ੍ਹ ਦੀ ਜੇਲ੍ਹ ਚ ਰੱਖਿਆ ਜਾਊਗਾ ਤੇ ਜਾਂ ਫਿਰ ਇਹ ਜਦੋਂ ਸਿੱਖੀ ਦਾ ਪ੍ਰਚਾਰ ਜਾ ਕੇ ਫਿਰ ਦੁਬਾਰਾ ਉਸ ਪ੍ਰਚਾਰ ਨੂੰ ਆਰੰਭ ਕਰਨਗੇ ਤੇ ਅਸੀਂ ਇਹਨਾਂ ਦੀ ਪ੍ਰਾਈਵੇਸੀ ਜਿਹੜੀ ਹੈ ਉਹ ਲੀਕ ਕਰਕੇ ਜੋੜ-ਜੋੜ ਕੇ ਸੋਸ਼ਲ ਮੀਡੀਆ ਦੇ ਰਾਈਂ ਕਰੋੜਾ ਰੁਪਇਆ ਖਰਚ ਕਰਕੇ ਤੇ ਸਿੱਖੀ ਕਰਦਾਰ ਨੂੰ ਢਾਹ ਲਾ ਦਈਏ ਸੋ ਇਹ ਸਾਰੀ ਨੈਰੇਟਿਵ ਜਿਹੜਾ ਸਿਰਜਿਆ ਜਾ ਰਿਹਾ ਇਹਨੂੰ ਅਸੀਂ ਚੰਗੀ ਤਰ੍ਹਾਂ ਬੁੱਝ ਚੁੱਕੇ ਆ ਜਾਣਦੇ ਆਂ ਔਰ ਪਰਿਵਾਰ ਵੱਲੋਂ ਇਹ ਬੇਨਤੀ ਕਰਦੇ ਆਂ ਕਿ ਹੁਣ ਜੇ ਅੱਜ ਡੀਸੀ ਸਾਹਿਬ ਨੇ ਆਪਣਾ ਮੈਸੇਜ ਉਧਰ ਨੂੰ ਭੇਜ ਦੇਣਾ ਹੈ ਉਧਰੋਂ ਕੀ ਰეკਮੈਂਡੇਸ਼ਨ ਆਉਂਦੀ ਆ ਤੇ ਮੁੱਖ ਮੰਤਰੀ ਕੀ ਇਹਦੇ ਤੇ ਕੰਮ ਕਰਦਾ ਹੈ ਜੇ ਮੁੱਖ ਮੰਤਰੀ ਨੇ ਨਾ ਆਪਣਾ ਬੰਦਾ ਇੱਥੇ ਰੋਲ ਅਦਾ ਕੀਤਾ ਇਹ ਸਮਝਿਆ ਕਿ ਅੰਮ੍ਰਿਤਪਾਲ ਫੇਰ ਦਿਵੜੂਗੜ੍ਹ ਦੀ ਦੇਲ ਦੇ ਵਿੱਚ ਬੰਦ ਰਵੇ ਤੇ ਜਿਹੜੀਆਂ ਜਥੇਬੰਦੀਆਂ ਹੈ ਪਰਿਵਾਰ ਨੇ ਜੋ ਕੌਲ ਦਿੱਤੀ ਜੋ ਪਰਿਵਾਰ ਨੇ ਸਾਨੂੰ ਹੁਕਮ ਦਿੱਤਾ ਪਿਆ ਆਪਾਂ ਆ ਕੰਮ ਕਰਨਾ ਹੈ ਤੇ ਸਾਰੀਆਂ ਜਥੇਬੰਦੀਆਂ ਉਥੇ ਡਟ ਕੇ ਖੜਨਗੀਆਂ ਭਾਵੇਂ ਸਾਨੂੰ ਛੜਕਾਂ ਬੰਦ ਕਰਨੀਆਂ ਪੈਣ ਭਾਵੇਂ ਸਾਨੂੰ ਜੋ ਵੀ ਕਰਨਾ ਪਵੇ ਪਰ ਇਹਦਾ ਖਮਿਆਜਾ ਸਰਕਾਰ ਨੂੰ ਭੁਗਤਣਾ ਪਊਗਾ ਜ਼ਿੰਮੇਵਾਰ ਸਰਕਾਰ ਹੋਊਗੀ ਜੇ ਸਾਡੇ ਨੌਜਵਾਨ ਜਿਹੜੇ ਕਈ ਤਿੰਨ ਜਿਆਦੇ ਸੀਰੀਅਸ ਹੈ ਜੇ ਉਹਨਾਂ ਨੂੰ ਕੁਝ ਹੋ ਜਾਂਦਾ ਹੈ ਉਹਦਾ ਜ਼ਿੰਮੇਵਾਰ ਵੀ ਪ੍ਰਸ਼ਾਸਨ ਹੋਊਗਾ ਇਹ ਨਾ ਕਵੇ ਮੋਦੀ ਸਾਹਿਬ ਕਿ ਮੈਂ ਇੱਥੇ ਯਾਤਰਾ ਲੈ ਕੇ ਆਜੂਗਾ ਮੈਂ ਇੱਥੇ ਆ ਕਰ ਲੂੰਗਾ ਪੰਜਾਬ ਦੀ ਧਰਤੀ ਤੇ ਵੜਨਾ ਔਖਾ ਹੋ ਜੂਗਾ ਜੇ ਸਾਡੇ ਨੌਜਵਾਨਾਂ ਦਾ ਬਾਲ ਵੀ ਵਿੰਗਾ ਹੋਇਆ ਤੇ ਅੱਜ ਮੈਂ ਪਰਿਵਾਰ ਨੂੰ ਵੀ ਇਹ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਵੇਟ ਜ਼ਰੂਰ ਕਰਾਂਗੇ ਪਰ ਕਿਸੇ ਹੱਦ ਤੱਕ ਪ੍ਰਸ਼ਾਸਨ ਤੇ ਸਰਕਾਰ ਆਪਣਾ ਰੋਲ ਅਦਾ ਕਰੇ ਨਹੀਂ ਤੇ ਫਿਰ ਜਿਹੜਾ ਪਰਿਵਾਰ ਸਾਨੂੰ ਹੁਕਮ ਕਰੂਗਾ ਉਹਦੇ ਤੇ ਸਾਰੀਆਂ ਜਥੇਬੰਦੀਆਂ ਪੂਰਾ ਤੁਸੀ ਸਾਡੇ ਜਿਹੜਾ ਭਾਈ ਅਮਰਤਪਾਲ ਸਿੰਘ ਭਾਈ ਪੱਪਲਪ੍ਰੀਤ ਸਿੰਘ ਤੇ ਸਾਰੇ ਸਿੰਘਾਂ ਦੀ ਗੁਰਵਾਰਾਂ ਦੀ ਗਵਾਈ ਦੇ ਵਿੱਚ ਜਿਹੜੇ ਦਸੇ ਸਿੰਘ ਹੈ ਡਿਬਰੂਗੜ ਜੇਲ੍ਹ ਚ ਆ ਉੱਥੇ ਅਸੀਂ ਮਿਲੇ ਆ ਪੀਸੀ ਨੂੰ ਸਾਰੀ ਜਥੇਬੰਦੀਆਂ ਨੇ ਇੱਕ ਇੱਕ ਕਰਕੇ ਗੱਲ ਦੱਸੀ ਆ ਗੱਲ ਜਿਹੜੇ ਕੈਮਰੇ ਲਾਏ ਆ ਨਜਾਇਜ਼ ਉੱਥੇ ਜਦੋਂ ਕਿਹਾ ਜਦੋਂ ਸਲਾਈ ਸੂਈ ਨਹੀਂ ਜਾ ਸਕਦੀ ਤੇ ਕੈਮਰੇ ਕਿਵੇਂ ਚਲੇ ਗਏ ਤੇ ਡੀਸੀ ਨੂੰ ਕਿਹਾ ਕਿ ਇਹ ਜਿਹੜਾ ਅਧਿਕਾਰ ਤਾਂ ਤੁਹਾਡੇ ਕੋਲੇ ਆ ਇਹ ਡੀਸੀ ਨੂੰ ਕਿਹਾ ਕਿ ਜਦੋਂ ਮੁਲਾਕਾਤ ਕਰਨੀ ਹੁੰਦੀ ਆ ਤੁਹਾਡੇ ਕੋਲੋਂ ਉਹ ਸਿਰਫ ਡਿਬਰੂਗੜ ਜੇਲ੍ਹ ਦੇ ਵਿੱਚ ਅਧਿਕਾਰ ਤਾਂ ਤੁਹਾਡੇ ਸਾਰੇ ਤੁਹਾਡੇ ਕੋਲ ਆ ਤੇ ਫਿਰ ਉਹਨਾਂ ਨੂੰ ਸਾਰੀ ਗੱਲ ਦਲੀਲਾਂ ਕੀਤੀ ਤੇ ਇੱਕ ਕਹ ਕੇ ਸਾਡੀ ਜੇਲ੍ਹ ਤੁਰੰਤ ਸ਼ਿਫਟ ਕੀਤੀ ਜਾਵੇ ਜੇ ਅਮਰਤਪਾਲ ਸਿੰਘ ਦੇ ਸਾਥੀਆਂ ਨੂੰ ਜਿਹੜੇ ਭੁਖੜ ਧਾਲ ਤੇ ਬੈਠੇ ਆ ਜੇ ਉਹਨਾਂ ਦਾ ਜਾਨੀ ਮਾਨੀ ਨੁਕਸਾਨ ਹੋ ਗਿਆ ਤੁਹਾਡੀ ਜ਼ਿੰਮੇਵਾਰੀ ਆ ਤੇ ਡੀਸੀ ਨੇ ਗੱਲ ਚੱਜਣਾਕ ਸੁਣੀ ਆ ਤੇ ਉਹਨਾਂ ਨੇ ਕਿਹਾ ਕਿ 2 ਘੰਟਿਆਂ ਦੇ ਵਿੱਚ ਵਿੱਚ ਮੈਂ ਸਾਰੀ ਰਿਪੋਰਟ ਤੁਹਾਨੂੰ ਟੈਲੀਫੋਨ ਤੇ ਦੱਸ ਦੂੰਗਾ ਉਹਨਾਂ ਨੇ ਟੈਲੀਫੋਨ ਜਥੇਬੰਦੀਆਂ ਦੇ ਵੀ ਲੈ ਲਏ ਪਰਿਵਾਰ ਦੇ ਵੀ ਲੈ ਲਿਆ ਅਗਲੀ ਗੱਲ ਸਰਕਾਰ ਨੇ ਕਰਨੀ ਆ ਅਸੀਂ ਇਹ ਕਹ ਜਾਂਦਾ ਤੇ ਇਹਦੇ ਨਾਲ ਨਾਲ ਜਿਹੜੇ ਬੰਦੇ ਇੱਥੇ 24 ਜੇਲ੍ਹ ਚ ਗੱਡੀਆਂ ਫੜੀਆਂ ਉਹਨਾਂ ਦੇ ਬਾਰੇ ਵੀ ਅਸੀਂ ਗੱਲ ਕੀਤੀ ਆ ਜਿਹੜੀਆਂ ਤਲਾਸ਼ੀਆਂ ਹੁੰਦੀਆਂ ਉਹਨਾਂ ਬਾਰੇ ਵੀ ਗੱਲ ਕੀਤੀ ਆ ਜਿਹੜੀ ਜਲੀਲ ਕੀਤਾ ਜਾਂਦਾ ਉਹਦੇ ਗੱਲ ਵੀ ਕੀਤੀ ਆ ਇਹ ਨੈਰੇਟਿਵ ਜਿਹੜਾ ਸਿੱਖਾਂ ਦੇ ਖਿਲਾਫ ਸਿਰਜਿਆ ਜਾ ਰਿਹਾ ਉਹਦੀ ਵੀ ਗੱਲ ਕੀਤੀ ਆ ਅਸੀਂ ਸਾਰਿਆਂ ਨੇ ਕਿਹਾ ਜੋ ਪਰਿਵਾਰ ਹੁਕਮ ਕਰੂਗਾ ਕਿਉਂਕਿ ਹੁਕਮ ਦਾ ਪਰਿਵਾਰ ਦਾ ਹੀ ਚੱਲਣਾ ਤੇ ਜੇ ਅਮਰਤਪਾਲ ਨੂੰ ਕੁਛ ਹੋ ਗਿਆ ਸਾਥੀਆਂ ਨੂੰ ਸਰਕਾਰ ਦੀ ਜ਼ਿੰਮੇਵਾਰੀ ਹੋਊਗੀ ਤੇ ਅਸੀਂ 24 ਘੰਟਿਆਂ ਦਾ ਨਹੀਂ ਅਸੀਂ ਕਿਹਾ ਵੀ ਸਾਨੂੰ ਮਜਬੂਰ ਹੋਣਾ ਪਊਗਾ ਅਸੀਂ ਮਜਬੂਰ ਹੋਣਾ ਦਾ ਅਲੱਗ ਸਟੈਪ ਲਾਵਾਂਗੇ ਅਸੀਂ ਜਾਦੇ ਡਿੱਕਣਾ ਨਹੀਂ ਤੇ ਅਸੀਂ ਕਹਿੰਦਾ ਤੁਰੰਤ ਜੇਲ੍ਹ ਸ਼ਿਫਟ ਕੀਤੀ ਜਾਵੇ ਤੇ ਤੁਰੰਤ ਇਹਨਾਂ ਦੇ ਕੇਸ ਵਾਪਸ ਐਨਐਸਏ ਹਟਾਏ ਜਾਣ ਤੇ ਜੇ ਆਪਾਂ ਸਾਡੇ ਸਿੰਘਾਂ ਨੇ ਜੋਧਪੁਰ ਦੇ ਵਿੱਚ ਵੀ ਐਨਐਸਏ ਲੱਗਿਆ ਐਨਐਸਏ ਤੋਂ ਡਰਦੇ ਡਰਦੇ ਕੋਈ ਨਹੀਂ ਗਏ ਅਸੀਂ ਇਸ ਕਰਕੇ ਐਨਐਸਏ ਵਧਾਉਣ ਦੀ ਇੱਕ ਪਾਲਿਸੀ ਆ ਤੇ ਇਹ ਤੁਰੰਤ ਸਰਕਾਰ ਨੂੰ ਇਹਦਾ ਮਾਹੌਲ ਖਰਾਬ ਹੋਣ ਤੋਂ ਬਚਣਾ ਚਾਹੀਦਾ ਤੇ ਇਹਨਾਂ ਨੂੰ ਪਰ ਹਾ ਕਰਦੇ ਇਹਨਾਂ ਤੇ ਚਾਹੀਦਾ ਹਾਂਜੀ ਅਸੀਂ ਉਹਨਾਂ ਨੂੰ ਉਹਨਾਂ ਦੀ ਜੇਲ੍ਹ ਸ਼ਿਫਟਿੰਗ ਵਾਸਤੇ ਉਹਨਾਂ ਨੂੰ ਮੈਮੋਰੰਡਮ ਦਿੱਤਾ ਵਾ ਤੇ ਉਹਨਾਂ ਨੇ ਸਾਡੀ ਗੱਲ ਨੂੰ ਬੜੇ ਧਿਆਨ ਨਾਲ ਸੁਣਿਆ ਵਾ ਤੇ ਕਹਿੰਦੇ ਸੀ ਕਿ ਅਸੀਂ ਇਹਦਾ ਕੋਈ ਪੋਜੀਟਿਵ ਰਿਜ਼ਲਟ ਨਿਕਲਦੀ ਉਮੀਦ ਹੈ ਸਾਨੂੰ ਵੀ ਤੇ ਜੇ ਨਹੀਂ ਨਿਕਲਦਾ ਤੇ ਫਿਰ ਅਸੀਂ ਕੱਲ ਤੋਂ ਕੋਈ ਨਵਾਂ ਪ੍ਰੋਗਰਾਮ ਕੋਈ ਅਨਾਉਂਸ ਕਰਾਂਗੇ ਮੈਮੋਰੰਡਮ ਦੇ ਵਿੱਚ ਕਿਸ ਬਾਰੇ ਹੈ 50 ਸ਼ਿਫਟ ਕਰਨ ਲਈ ਹਾਂਜੀ ਹਾਂਜੀ ਜੋ ਉਥੇ ਉਹਨਾਂ ਦਾ ਵਤੀਰਾ ਕੀਤਾ ਜਾ ਰਿਹਾ ਉਹ ਬਹੁਤ ਖਤਰਨਾਕ ਹੈ ਉਹਨਾਂ ਦੀ ਨਿੱਜਤਾ ਤੇ ਹਮਲਾ ਕੀਤਾ ਜਾ ਰਿਹਾ ਇਸ ਕਰਕੇ ਅਸੀਂ ਉਹ ਉਹ ਉਹਦੀ ਨਖੇਦੀ ਵੀ ਕਰਦੇ ਆ ਤੇ ਸਰਕਾਰ ਨੂੰ ਵੀ ਅਪੀਲ ਕਰਦੇ ਆ ਕਿ ਇਹੋ ਜਿਹੀ ਹਰਕਤਾਂ ਬੰਦ ਕਰਕੇ ਉਹਨਾਂ ਨੂੰ ਪੰਜਾਬ ਦੀ ਜੇਲ੍ਹ ਸ਼ਿਫਟ ਕੀਤਾ ਜਾਵੇ ਤੇ ਉਹਨਾਂ ਦੀ ਜਾਨ ਨੂੰ ਜਿਹੜੀ ਜੋ ਜਿਹੜੀ ਚਾਲਿਆ ਉਹਨੂੰ ਨਿਕਾਮ ਕੀਤਾ ਜਾਵੇ ਸਾਡੀ ਕੱਲ ਗੱਲ ਹੋਈ ਸੀ ਉਹਨਾਂ ਨੇ ਆਹ ਉਹ ਵੀ ਕੋਈ ਕੱਲ ਹੀ ਹੋਈ ਆ ਕੱਲ ਦੀ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੇਖੋ ਬੜੀ ਜਿਹੜੀ ਨਾ ਅਜੀਬ ਜਿਹੜੀ ਪਰੇਸ਼ਾਨ ਕਰਨ ਵਾਲੀ ਗੱਲ ਜਿਹਦੇ ਸਮੁੱਚੇ ਕੌਮ ਨੂੰ ਜਿਹੜੀ ਪਰੇਸ਼ਾਨੀ ਹੋਈ ਹੈ ਇਹ ਆ ਵੀ ਉਹਨਾਂ ਦੇ ਖਿਲਾਫ ਇੱਕ ਅਲਿਗੇਸ਼ਨ ਲਾਇਆ ਗਿਆ ਕਿ ਇਹਨਾਂ ਦੇ ਕੋਲੋਂ ਜੇਲ੍ਹ ਦੇ ਵਿੱਚੋਂ ਫੋਨ 스마트ਫੋਨ ਤੇ ਇਹਨਾਂ ਕੋਲੋਂ ਹੋਰ ਸਮਾਨ ਜਿਆ ਬਰਾਮਦ ਹੋਇਆ ਜਿਹਦੇ ਵਿੱਚ ਡੈਡ ਬਲੂਟੁੱਥ ਵਗੈਰਾ ਜਦੋਂ ਉਸ ਜੇਲ੍ਹ ਦੇ ਵਿੱਚ ਜਦੋਂ ਜਾਣਾ ਨਾ ਤੇ ਮੇਰਾ خیال ਹੈ ਵੀ ਚਿੜੀ ਵੀ ਪਾਗੜ ਨੁਆਰਦੀ ਉਹਦੇ ਤੇ ਇਥੋਂ ਦੀ ਪਰਮਿਸ਼ਨ ਤੋਂ ਮੇਰਾ ਉੱਥੇ ਕੋਈ ਬੰਦਾ ਜਾ ਨਹੀਂ ਸਕਦਾ ਉਹਨਾਂ ਨੂੰ ਮਿਲਣ ਵਾਸਤੇ ਜਨਰਲ ਡਿਸਟ੍ਰਿਕਟ ਜਸਟਿਸ ਅਮਰਸਰ ਨਾਲ ਪਰਮਿਸ਼ਨ ਲੈਣ ਉੱਥੇ ਕੋਈ ਜਾ ਨਹੀਂ ਸਕਦਾ ਜਿਹੜੇ ਜਾਂਦੇ ਵੀ ਨਹੀਂ ਉਹ ਸੇਲ ਦਾ ਸਿਸਟਮ ਸਾਡੀ ਜੇਲ੍ਹ ਨਾਲੋਂ ਵੀ ਅਜੀਬ ਹੈ ਪਹਿਲਾਂ ਇੱਕ ਕਮਰੇ 'ਚ ਉਹਨਾਂ ਨੂੰ ਬਿਠਾ ਲਦੇ ਨੇ ਉਹਦੇ ਤੋਂ ਬਾਅਦ ਅੱਗੇ ਜਿਹੜਾ ਸਮਾਨ ਉਹ ਕਮਰੇ ਰਹਿ ਜਾਂਦਾ ਉਹਨਾਂ ਦੇ ਕੋਲ ਜਾ ਕੇ ਅੱਗੇ ਜਿਹੜਾ ਉਹਨਾਂ ਦੀ ਐਂਟਰੀ ਦਰਜ ਕਰਕੇ ਫਿਰ ਉਹਨਾਂ ਕੋਲੋਂ ਫੋਨ ਵਗੈਰਾ ਉੱਥੇ ਰਖਾ ਕੇ ਫਿਰ ਅੱਗੇ ਲੈ ਕੇ ਜਾਂਦੇ ਨੇ ਤੇ ਜਦੋਂ ਸਾਡੀ ਵੀ ਇੱਕ ਗੱਲ ਤੋਂ ਕੋਈ ਕਾਨੂੰਨੀ ਕਾਨੂੰਨ ਕੀ ਕਹਿੰਦਾ ਹੈ ਸਵਾਲ ਵੱਡਾ ਹੈ ਕਾਨੂੰਨ ਕੀ ਕਹਿੰਦਾ ਤੁਹਾਨੂੰ ਕਾਨੂੰਨ ਇਸ ਮਾਮਲੇ 'ਚ ਇਹ ਕਹਿੰਦਾ ਜੀ ਕਿ ਉਹਨਾਂ ਦੇ ਖਿਲਾਫ ਜਿਹੜੀ ਕੋਈ ਵੀ ਕਾਰਵਾਈ ਨਹੀਂ ਹੋ ਸਕਦੀ ਜਿਹੜੀ ਕਿਸ ਕਿਸਮ ਦੇ ਨਾਲ ਅਲਿਗੇਸ਼ਨ ਲਾਇਆ ਜਾਵੇ ਪਰ ਜਿਹੜਾ ਉਹਨਾਂ ਨੇ ਭੁਖੜ ਹੜਤਾਲ ਰੱਖੀ ਹੈ ਜਿਹੜਾ ਕਾਨੂੰਨ ਇਹ ਗੱਲ ਕਹਿੰਦਾ ਕਿ ਤੁਸੀਂ ਕਿਸੇ ਦੀ ਪ੍ਰਾਈਵੇਸੀ ਦੇ ਵਿੱਚ ਜਿਹੜੀ ਦਖਲਅੰਦਾਜ਼ੀ ਨਹੀਂ ਕਰ ਸਕਦੇ ਹੁਣ ਇਦੋਂ ਵੱਡੀ ਪ੍ਰਾਈਵੇਸੀ ਕਿਸੇ ਦੀ ਕੋਈ ਨਹੀਂ ਹੈਗੀ ਭਈ ਉਹਦੇ ਬੈਡਰੂਮ ਦੀ ਉਥੇ ਕੈਮਰਾ ਲਾਇਆ ਹੋਣ ਜਿੱਥੇ ਉਹਨਾਂ ਨੂੰ ਤੁਸੀਂ ਬਾਰਕ ਦੇ ਵਿੱਚ ਰੱਖਿਆ ਤੁਸੀਂ ਉਹਨਾਂ ਦੇ ਬਾਥਰੂਮ ਦੇ ਵਿੱਚ ਕੈਮਰੇ ਲਾਇਆ ਹੋਣ ਇਹਦੇ ਨਾਲ ਵੱਡੀ ਘਟਿਆ ਗੱਲ ਕੀ ਹੋ ਸਕਦੀ ਹੈ ਕਾਨੂੰਨ ਦੇ ਮਤਲਬਕ ਉਹਨਾਂ ਨੂੰ ਕਾਨੂੰਨ ਦੇ ਮਤਲਬਕ ਦੇਖੋ ਪੰਜਾਬ ਕਿਉਂ ਲਿਆ ਜਾ ਸਕਦਾ ਬਲੂ ਸਟਾਰ ਤੋਂ ਬਾਅਦ ਕਿੰਨੀਆਂ ਐਨਐਸਏ ਲੱਗੀਆਂ ਨੇ ਸਾਰੀਆਂ ਪੰਜਾਬ ਦੀਆਂ ਜੇਲ੍ਹਾਂ 'ਚ ਲੱਗੀਆਂ ਨੇ ਕੋਈ ਜ਼ਰੂਰੀਤ ਨਹੀਂ ਮੈਂ ਐਨਐਸਏ ਦੇ ਵਿੱਚ ਉਹਨਾਂ ਨੂੰ ਉਥੇ ਸੁਟਿਆ ਜਾਣਾ ਕੋਈ ਅਜਿਹਾ ਮਸਲਾ ਨਹੀਂ ਇਹਨਾਂ ਪੰਜਾਬ ਨਹੀਂ ਲਿਆ ਜਾਦਾ ਪੰਜਾਬ ਲਿਆਉਣਾ ਤਾਂ ਇੱਕ ਇੱਕ ਪੈਨ ਦੀ ਨੋਕ ਦੀ ਗੱਲ ਹੈ ਇਹ ਡਿਸਟ੍ਰਿਕਟ ਜਸਟਿਸ ਨੰਬਰ ਸਰ ਜੀ ਲਿਖਣਗੇ ਸ੍ਰੀ ਕਮਿਸ਼ਨਰ ਜੀ ਤੁਸੀਂ ਇਹਦੇ ਵਾਸਤੇ ਐਜ਼ ਅ ਐਡਵੋਕੇਟ ਤੁਸੀਂ ਸੁਰੋਨੀ ਕਮੇਟੀ ਨਹੀਂ ਅੱਜ ਇਹੋ ਹੀ ਦਿੱਤਾ ਜੀ ਆਪਣਾ ਜਿਹੜਾ ਉਹਨਾਂ ਨੂੰ ਮੰਗ ਪੱਤਰ ਦਿੱਤਾ ਉਹ ਇਹ ਦਿੱਤਾ ਕਿਉਂਕਿ ਉਹਨਾਂ ਦੀ ਜਾਨ ਨੂੰ ਖਤਰਾ ਉੱਥੇ ਵੇਖੋ ਇੱਕ ਬਿਜ਼ਨਸ ਹੋਣਾ ਵੋਟਾਂ ਦਾ ਆਉਣ ਵਾਲੀ ਕਮਿੰਗ ਇਲੈਕਸ਼ਨ ਦੇ ਵਿੱਚ ਉਸ ਬਿਜ਼ਨਸ ਦੇ ਵਿੱਚ ਜਿਹੜਾ ਨਾ ਜਿਵੇਂ 84 ਦੇ ਵਿੱਚ ਕਾਂਗਰਸ ਨੇ ਸਿੱਖਾਂ ਨੂੰ ਇੱਕ ਪੱਤੇ ਵਜੋਂ ਵਰਤਿਆ ਸੀ ਨਾ ਉਸ ਤਰ੍ਹਾਂ ਇਹ ਬਿਜ਼ਨਸ ਫੋਟਾਂ ਦਾ ਹੋਣਾ ਜਿਹਦੇ ਵਿੱਚ ਮਤਲਬ ਵੀ ਸਾਨੂੰ ਖਤਸ਼ਾ ਉਹਨਾਂ ਦਾ ਕੋਈ ਵੀ ਨੁਕਸਾਨ ਉਥੇ ਜਾਨੀ ਨੁਕਸਾਨ ਹੋ ਸਾਦਾ ਉਹਨਾਂ ਨੂੰ ਉਥੇ ਕੋਈ ਹੋਰ ਕਿਸਮ ਦੀ ਕੋਈ ਨਵੀਂ ਐਫ ਆਈ ਆਰ ਦਰਜ ਕੀਤੀ ਜਾ ਸਕਦੀ ਹੈ ਉਸ ਜੇਲ੍ਹ ਦੇ ਵਿੱਚ ਕਿ ਉਹਨਾਂ ਨੂੰ ਇੱਥੇ ਨਾ ਆਉਣ ਦਿੱਤਾ ਜਾਏ ਤੁਸੀਂ ਕਦੀ ਅਜੇ ਤੱਕ ਇਹ ਤਰ੍ਹਾਂ ਨਹੀਂ ਹੋਇਆ ਜੀ ਸ਼ਿਫਟਿੰਗ ਹੋਣ ਤੋਂ ਪਹਿਲੇ ਕਾਨੂੰਨ ਸੀ ਸ਼ਿਫਟਿੰਗ ਦੇ ਉੱਤੇ ਮਸਲਾ ਹੀ ਕੋਈ ਨਹੀਂ ਜੀ ਸ਼ਿਫਟਿੰਗ ਤੇ ਜਦੋਂ ਮਰਜ਼ੀ ਕੀਤੀ ਜਾ ਸਕਦੀ ਹੈ ਸ਼ਿਫਟਿੰਗ ਦਾ ਕੋਈ ਮਸਲਾ ਨਹੀਂ ਹੈਗਾ ਇਹ ਜਿਹੜਾ ਮੰਨ ਲਓ ਮੈਂ ਕੰਮ ਕਰ ਸਕਦਾ ਉਹਨੂੰ ਵਾਪਸ ਕਿਉਂ ਨਹੀਂ ਕਰ ਸਕਦਾ ਮੈਂ ਇੱਕ ਬੰਦੇ ਨੂੰ ਨੌਕਰੀ ਦੇਣ ਦਾ ਸਰਕਾਰਦਣਾ ਜੁੜਿਆ ਪੰਜਾਬ ਸਰਕਾਰ ਨੂੰ ਉਹਨਾਂ ਨੂੰ ਐਨਐਸਐ ਲਾ ਕੇ ਡਿਬਰਗੜ੍ਹ ਭੇਜ ਸਕਦੀ ਡਿਬਰਗੜ੍ਹ ਤੋਂ ਜੇਲ੍ਹ ਕਿਉਂ ਨਹੀਂ ਇੱਥੇ ਲੈ ਸਕਦੀ ਜੀ ਡਿਬਰਗੜ੍ਹ ਵਾਲਿਆਂ ਨੇ ਥੋੜਾ ਉਹਨਾਂ ਦੀ ਮੰਗ ਕੀਤੀ ਸਾਡੇ ਕੋਲ ਭੇਜੋ ਡਿਪਟੀ ਕਮਿਸ਼ਨਰ ਨੇ ਕੀ ਕੀਤਾ ਉਹਨਾਂ ਨੇ ਤੇ ਵੇਖੋ ਉਹਨਾਂ ਨੇ ਇਹ ਕਿਹਾ ਵੀ ਇਹ ਮੈਂ ਜਿਹੜਾ ਹੁਣੇ ਚੀਫ ਸਕੱਟਰੀ ਨੂੰ ਸੀਐਮ ਤੇ ਹੋਮ ਸਕੱਟਰੀ ਨੂੰ ਇਹ ਜਿਹੜਾ ਤੁਹਾਡਾ ਮੰਗ ਪੱਤਰ ਹੁਣੇ ਜਿਹੜਾ ਕਨਵੇ ਕਰ ਦੇਣ ਲੱਗੇ ਆ ਤੇ ਵਿਦਨ ਨੋ ਟਾਈਮ ਜਿਹੜਾ ਜਦੋਂ ਇਹਦਾ ਜਵਾਬ ਆ ਗਿਆ ਅਸੀਂ ਤੁਹਾਨੂੰ ਕਨਵੇ ਕਰ ਦਿਆਂਗੇ ਸਰ ਸਾਹਿਬ ਇੱਕ ਟਾਈਮ ਪੀਰੀਅਡ ਇਹ ਕੋ ਐਨਐਸਏ ਤੇ ਇੱਕ ਸਾਲ ਤੋਂ ਬੜਾ ਪਹਿਲਾਂ ਵੀ ਤੋੜੀ ਜਾ ਸਕਦੀ ਹੈ ਜੀ ਪਰ ਕਿਉਂਕਿ ਇਸ ਜਿਹੜਾ ਨਾ ਐਨਐਸਏ ਦੇ ਵਿੱਚ ਇਹਦੇ ਵਿੱਚ ਜਿਹੜਾ ਐਡਵਾਈਜ਼ਰੀ ਬੋਰਡ ਉਹਦੇ ਜਿਹੜੇ ਜਸਟਿਸ ਉਹ ਵੀ ਕੇਜਰੀਵਾਲ ਦੇ ਖਾਸ ਬੰਦੇ ਚ ਉਹਦੇ ਵਿੱਚ ਜਿਹੜਾ ਇਹ ਪਹਿਲੀ ਗੱਲ ਹੈ ਜਿਹਦੇ ਵਿੱਚ ਐਨਐਸਏ ਦੇ ਉੱਤੇ ਐਡਵਾਈਜ਼ਰੀ